ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel Khattra family and cooking ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਤੇ ਅੱਜ ਸਾਰੇ ਮੇਰੀ YouTube family ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਦੀਵਾਲੀ ਦੇ ਤਿਉਹਾਰ ਦੀਆਂ। ਤੇ ਆਪਾਂ ਹੁਣ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ ਜੀ। ਟਾਈਮ ਹੋ ਗਿਆ ਤਿੰਨ ਦਾ ਤੇ ਮਾਰਨਿੰਗ ਟਾਈਮ ਆਪਾਂ ਸਫਾਈ ਵਗੈਰਾ ਕਰਦੇ ਸੀ ਤੇ ਬਸ ਉਹਦੇ ਕਰਕੇ ਆਪਣਾ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ। ਤੇ ਹੁਣ ਆਪਾਂ ਨਹਾ ਧੋ ਕੇ ਜਿਹੜਾ ਤਿਆਰ ਹੋ ਗਏ ਸੀ ਤੇ ਇੱਕ ਤੁਹਾਨੂੰ ਆਪਾਂ ਸਰਪ੍ਰਾਈਜ਼ ਵੀ ਦੇਣਾ ਵਾ ਵੀ ਆਪਾਂ ਦੀਵਾਲੀ ਦੇ ਮੌਕੇ ਤੇ ਕਿਹੜੀ ਚੀਜ਼ ਲੈ ਕੇ ਆਏ ਹਾਂ ਘਰ ਦੇ ਲਈ ਵਰਤਣ ਲਈ। ਤੇ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਜਿਹੜੇ ਸਿਮਰਨ ਦੀ ਭੂਆ ਨੇ ਭੇਜੇ ਆ ਉਹਦੇ ਲਈ ਸਮਾਨ ਬਾਹਰੋਂ, ਉਹ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਤੇ ਸਿਮਰਨ ਦੀ ਤਾਂ ਹੋ ਗਈ ਦੀਵਾਲੀ ਇਸ ਵਾਰ ਵਧੀਆ। ਆਇਆ ਸਿਮਰਨ, ਮੈਂ ਦਿਖਾਉਣੀ ਆ ਤੁਹਾਨੂੰ ਕੀ ਭੇਜਿਆ ਇਹਦੀ ਭੂਆ ਨੇ। ਹਾਂਜੀ, ਇਹਦੀ ਭੂਆ ਨੇ ਭੇਜਿਆ ਇਹਦੇ ਲਈ ਪਹਿਲਾਂ ਤਾਂ ਘੜੀ, ਸਮਾਰਟ ਵਾਚ ਬਾਹਰੋਂ। ਇਹਦੀ ਤਾਂ ਹੋ ਗਈ ਦੀਵਾਲੀ ਤੇ ਲਾਈਟਾਂ ਵਗੈਰਾ ਵੀ ਕਰਦੀ ਹੈ ਇਹ। ਸਿਮਰ ਕਰੇ ਬੇਟਾ ਆ ਦੇਖੋ। ਅੱਜ ਪੈਰੀ ਨਾ ਇੱਧਰ ਪਿੰਜਰਾ ਸੀ ਕਮਰੇ 'ਚ ਕਰਿਆ ਹੋਇਆ ਕਿਉਂਕਿ ਪਟਾਕੇ ਵਗੈਰਾ ਚਲਾ ਰਹੇ ਨੇ ਲੋਕ, ਸਵੇਰ ਤੋਂ ਹੀ ਪਟਾਕੇ ਵੱਜੀ ਜਾ ਰਹੇ ਆ, ਇਸ ਕਰਕੇ ਉਹ ਡਰਦੀ ਹੈ ਵਿਚਾਰੀ। ਮੈਨੂੰ ਲੱਗਦਾ ਉਹ ਇੱਧਰ ਸਾਈਡ ਤੇ ਪਈ ਹੈ ਲੁਕੀ, ਉਹ ਬੈਠੀ ਹੈ ਦੇਖੋ ਤੁਸੀਂ। ਹੈਲੋ ਪਰੀ, ਉਹ ਡਰਦੀ ਹੈ ਵਿਚਾਰੀ। ਤੇ ਦੂਸਰੇ ਨੰਬਰ ਤੇ ਇਹਦੀ ਭੂਆ ਨੇ ਭੇਜਿਆ ਜੀ ਬੂਟ ਇਹਦੇ ਲਈ। ਦੱਸਿਓ ਤੁਸੀਂ ਵਧੀਆ ਲੱਗੇ ਤੁਹਾਨੂੰ, ਕਿੱਦਾਂ ਦੇ ਲੱਗੇ? ਇਹਦੀ ਭੂਆ ਨੇ ਭੇਜਿਆ ਬੂਟ। ਕਹਿੰਦੇ ਹੁੰਦੇ ਨੇ ਭੂਆ ਭਾਈਆਂ ਨਾਲੋਂ ਭਤੀਜੇ ਪਿਆਰੇ ਹਨਾ, ਭੂਆ ਕਹਿ ਕੇ ਮੱਥਾ ਟੇਕਦੇ। ਤੇ ਸਿਮਰਨ ਦੀ ਬਣ ਗਈ ਦੀਵਾਲੀ ਤੇ ਉਹਨੂੰ ਉਹਦੇ ਲਈ ਬੂਟ ਤੇ ਨਾਲ ਸਮਾਰਟ ਵਾਚ ਆ ਜਿਹੜੀ ਮਿਲ ਗਈ। ਤੇ ਇੱਕ ਦੋ ਚੀਜ਼ਾਂ ਆਪਾਂ ਦੀਵਾਲੀ ਤੇ ਸ਼ਾਪਿੰਗ ਕਰਕੇ ਆਏ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਦਿਖਾਉਣੇ ਆ ਜੀ ਤੁਹਾਨੂੰ ਕਿਹੜੀਆਂ ਚੀਜ਼ਾਂ ਆਪਾਂ ਲੈ ਕੇ ਆਏ ਆ। ਇੱਕ ਨਾ ਇਹਦੀ ਭੂਆ ਨੇ ਹੁੱਡੀ ਭੇਜੀ ਇਹਦੇ ਵਾਸਤੇ, ਉਹ ਵੀ ਇਹ ਬੂਟਾਂ ਦੇ ਨਾਲ ਦੀ ਉਹ। ਹਾਂ ਦੇਖੋ ਤੁਸੀਂ, ਥੋੜੀ ਜਿਹੀ ਵੱਡੀ ਆ ਇਹ ਕਿਉਂਕਿ ਫਿਰ ਉਧਰ ਸਾਈਜ਼ ਦਾ ਉਹਨੂੰ ਪਤਾ ਹੀ ਨਹੀਂ ਲੱਗਦਾ। ਬਾਕੀ ਚਲੋ ਕੋਈ ਗੱਲ ਨਹੀਂ, ਇਹ ਤਾਂ ਨੈਕਸਟ ਸਾਲ ਇਹਦੇ ਅਗਲੇ ਸਾਲ ਆ ਜਾਣੀ ਆ। ਥੋੜੀ ਜਿਹੀ ਵੱਡੀ ਆ ਤੇ ਬੂਟਾਂ ਦੇ ਨਾਲ ਦੀ ਉਹ ਭੇਜੀ ਆ ਬਾਹਰੋਂ। ਤੇ ਦੇਖੋ ਜੀ ਕਿੱਦਾਂ ਦੀ ਲੱਗੀ ਤੁਹਾਨੂੰ। ਸਿਮਰਨ ਦੀ ਤਾਂ ਅੱਜ ਬਹੁਤ ਵਧੀਆ ਦੀਵਾਲੀ ਹੈ ਜਿਹੜੀ ਬਣ ਗਈ ਆ, ਬਾਹਰੋਂ ਚੀਜ਼ਾਂ ਆ ਗਈਆਂ ਨੇ। ਚਲੋ ਜੀ, ਤੇ ਬੂਟ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਸਰੀ ਚੀਜ਼ ਕੀ ਲੈ ਕੇ ਆਏ ਆਪਾਂ। ਦੂਸਰੀ ਚੀਜ਼ ਲੈ ਕੇ ਆਏ ਸੀ ਆਪਾਂ ਚੇਅਰਸ, ਘਰੇ ਵੈਸੇ ਹੈਗੀਆਂ ਸੀ ਇੱਕ ਦੋ, ਆਪਾਂ ਪੰਜ ਕੁਰਸੀਆਂ ਆਪਾਂ ਹੋਰ ਲੈ ਆਂਦੀਆਂ ਨੇ। ਤੇ ਦੱਸਿਓ ਤੁਸੀਂ ਇਹ ਵੀ ਕਿੱਦਾਂ ਦੀਆਂ ਲੱਗੀਆਂ। ਤੇ ਬਾਕੀ ਸਾਰੀ ਸਫਾਈ ਹੋ ਗਈ ਆ ਘਰ ਦੀ। ਚਲੋ ਤੁਹਾਨੂੰ ਲੈ ਕੇ ਚੱਲਦੇ ਆਂ ਵੀ ਆਪਾਂ ਕੀ ਲੈ ਕੇ ਆਏ ਸੀ। ਹਾਂਜੀ, ਜਿਹੜੀ ਆਪਣੀ ਚਾਲੀ ਸਾਲ ਪੁਰਾਣੀ ਫਰਿੱਜ ਸੀ ਉਹ ਆਪਾਂ ਕਰਤੀ ਰਿਟਾਇਰ, ਤੇ ਡੈਡੀ ਕਹਿੰਦੇ ਮੈਂ ਲੈ ਜਾਣੀ ਆ ਸੈਟੀ ਦੇ ਵਿੱਚ, ਤੇ ਆਪਾਂ ਲੈ ਕੇ ਆਏ ਨਵੀਂ ਫਰਿੱਜ। ਮੰਮੀ ਨੇ ਕਵਰ ਪਹਿਲਾਂ ਹੀ ਚੱਕਤਾ ਉੱਪਰੋਂ, ਤੇ ਆਹ ਆਪਾਂ ਲੈ ਕੇ ਆਏ ਆ ਫਰਿੱਜ। ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਬਾਕੀ ਹੌਲੀ ਹੌਲੀ ਜੋ ਵੀ ਕੰਮ ਹੋਏਗਾ ਰਸੋਈ ਦਾ ਆਪਾਂ ਕਰਦੇ ਰਵਾਂਗੇ। ਤੇ ਚਾਲੀ ਸਾਲ ਬਾਅਦ ਉਹ ਆਪਣੀ ਫਰਿੱਜ ਆਈ ਹੈ ਜੀ ਘਰੇ। ਹਲੇ ਇਹਦੇ ਨੀਚੇ ਆਪਾਂ ਪੀੜ੍ਹੀ ਲਗਾਈ ਨਹੀਂ, ਪੀੜ੍ਹੀ ਬਾਹਰ ਪਈ ਆ ਤੇ ਹਲੇ ਲਗਾਉਣੀ ਆ। ਲਓ ਜੀ, ਦੇਖੋ ਤੁਸੀਂ, ਇਹਦੇ ਨਾਲ ਆਪਾਂ ਨੂੰ ਦੀਵਾਲੀ ਕਰਕੇ ਦੋ ਗਿਫਟ ਮਿਲੇ ਨੇ। ਇੱਕ ਤਾਂ ਪੀੜ੍ਹੀ ਮਿਲੀ ਆ ਫ੍ਰੀ, ਤੇ ਨਾਲ ਆਪਾਂ ਨੂੰ ਇੱਕ ਪ੍ਰੈਸ ਮਿਲੀ ਆ, ਲਕਸ਼ਮੀ ਕੰਪਨੀ ਦੀ ਪ੍ਰੈਸ ਮਿਲੀ ਆ। ਤੇ ਦੇਖੋ ਤੁਸੀਂ ਫਰਿੱਜ ਸੋਹਣੀ ਲੱਗੀ ਤੁਹਾਨੂੰ। ਤੇ ਬਾਕੀ ਇਹ ਫਰਿੱਜ ਨਾ ਆਪਾਂ, ਇਹ ਵਾਲੀ ਫਰਿੱਜ ਤਾਂ ਡੈਡੀ ਕਹਿੰਦੇ ਸੀ ਮੈਂ ਸੈਟੀ ਦੇ ਵਿੱਚ ਲੈ ਜਾਣੀ ਆ, ਤੇ ਬਾਕੀ ਆਪਾਂ ਇਹ ਫਰਿੱਜ ਨੂੰ ਇੱਥੇ ਹੀ ਲਗਾਵਾਂਗੇ। ਇਹ ਵਾਲੀ ਸੈਲਫ ਆ ਜਿਹੜੀ ਨਾ ਆਪਾਂ ਥੋੜ੍ਹੀ ਥੋੜ੍ਹੀ ਸਾਈਡਾਂ ਤੋਂ ਇੱਥੋਂ ਭਨਵਾ ਲਵਾਂਗੇ, ਭਨਵਾ ਕੇ ਫਿਰ ਆਪਾਂ ਲਗਾਵਾਂਗੇ ਇਹਨਾਂ ਨੂੰ ਫਰਿੱਜ ਨੂੰ ਇੱਥੇ। ਤੇ ਬਾਕੀ ਆਹ ਲਓ ਜੀ, ਆਪਾਂ ਲੈ ਕੇ ਆਏ ਸੀ ਬੱਤੀਆਂ। ਤੇ ਛੋਟੇ ਹੁੰਦੇ ਕੀ ਹੁੰਦਾ ਸੀ ਨਾ, ਹੁਣ ਤਾਂ ਚਲੋ ਮੁੱਲ ਦੀਆਂ ਮਿਲ ਜਾਂਦੀਆਂ ਨੇ ਇਹ ਬੱਤੀਆਂ, ਬਣੀਆਂ ਬਣਾਈਆਂ ਮਿਲ ਜਾਂਦੀਆਂ ਨੇ। ਛੋਟੇ ਹੁੰਦੇ ਨਾ ਸਰਦੀਆਂ ਦੇ ਵਿੱਚ ਪਹਿਲਾਂ ਦੀਵਾਲੀ ਆਉਣ ਤੋਂ ਪਹਿਲਾਂ ਨਾ ਰੂੰ ਲੈ ਲੈਣੀ ਕਾਟਨ, ਤੇ ਲੈ ਕੇ ਨਾ ਰਾਤ ਨੂੰ ਬਹਿ ਜਾਣਾ ਰਜਾਈ ਦੇ ਵਿੱਚ, ਤੇ ਮੋਮਬੱਤੀਆਂ ਇੱਦਾਂ ਵੱਟ ਵੱਟ ਕੇ ਰੱਖ ਲੈਣੀਆਂ ਵੀ ਦੀਵਾਲੀ ਨੂੰ ਕੰਮ ਆਉਣਗੀਆਂ। ਤੇ ਹੁਣ ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਬਣੀਆਂ ਬਣਾਈਆਂ ਮਿਲ ਜਾਂਦੀਆਂ ਨੇ, ਤੁਹਾਨੂੰ ਵੀ ਪਤਾ ਹੀ ਆ। ਪਰ ਇਹਨਾਂ ਨੂੰ ਦੇਖ ਕੇ ਨਾ ਬਚਪਨ ਦਾ ਉਹ ਚੀਜ਼ ਚੇਤੇ ਆ ਜਾਂਦੀ ਹੈ ਨਾ ਵੀ ਆਪਾਂ ਬਚਪਨ 'ਚ ਨਾ ਬਣਾਉਂਦੇ ਹੁੰਦੇ ਸੀ ਬੱਤੀਆਂ ਹੱਥਾਂ ਦੇ ਨਾਲ ਵੱਟ ਕੇ। ਤੇ ਆਪਾਂ ਇਹ ਲੈ ਆਏ ਸੀ ਦੋ। ਤੇ ਹਲੇ ਆਪਣਾ ਰਸੋਈ ਦਾ ਕੰਮ ਰਹਿੰਦਾ ਸ਼ਾਮ ਦਾ, ਜਿਹੜਾ ਆਪਾਂ ਸਬਜ਼ੀ ਵਗੈਰਾ ਬਣਾਉਣੀ ਆ। ਤੇ ਸ਼ਾਮ ਦੀ ਆਪਾਂ ਇੱਥੇ ਮਟਰ ਪਨੀਰ ਬਣਾਉਣਾ ਵਾ, ਤੇ ਆਪਾਂ ਸਬਜ਼ੀਆਂ ਵਗੈਰਾ ਲੈ ਆਏ ਸੀ। ਤੇ ਇਹਦੇ 'ਤੇ ਪਾ ਦਿੰਦੇ ਹਾਂ ਜੀ ਕਵਰ। ਇਹਨੂੰ ਹਲੇ ਇੱਕ ਅੱਧਾ ਦਿਨ ਰੁਕ ਕੇ ਆਪਾਂ ਲਗਾ ਲੈਣੀ ਆ ਇੱਥੇ ਉਹ ਫਰਿੱਜ ਇੱਧਰਲੀ ਸਾਈਡ, ਫਿਰ ਆਪਾਂ ਸਮਾਨ ਇਹਦੇ ਵਿੱਚ ਰੱਖਾਂਗੇ। ਲਓ ਜੀ, ਇੱਧਰ ਇਹਦੀ ਭੂਆ ਨੇ ਨਾ ਦੀਵਿਆ ਧੋ ਕੇ ਸਵੇਰੇ ਨਾ ਪਾਣੀ 'ਚ ਪਹਿਲਾਂ ਸਵੇਰ ਦੇ ਇਹ ਡੋਬੇ ਪਏ ਸੀ, ਤਾਂ ਜੋ ਪਾਣੀ ਆ ਸੋਕ ਲੈਣ ਚੰਗੀ ਤਰ੍ਹਾਂ ਨਾਲ ਇਹਦੇ ਵਿੱਚੋਂ, ਫਿਰ ਤੇਲ ਆ ਜਿਹੜਾ ਨਾ ਘੱਟ ਲੱਗਦਾ ਹੁੰਦਾ ਦੀਵਿਆਂ ਨੂੰ। ਤੇ ਇਹ ਪਾਣੀ 'ਚ ਪਹਿਲਾਂ ਡੋਬ ਕੇ ਰੱਖੇ ਹੋਏ ਸੀ। ਸਵੇਰੇ ਮਾਰਨਿੰਗ ਟਾਈਮ ਉੱਠਣ ਸਾਰ ਇਹਦੀ ਭੂਆ ਨੇ ਭਿਉਂਤੇ ਸੀ ਦੀਵੇ, ਤੇ ਫਿਰ ਇਹਨੇ ਸਿਮਰਨ ਤੇ ਇਹਨੇ ਦੋਨਾਂ ਨੇ ਨਾ ਧੁੱਪੇ ਰੱਖਤੇ ਸੀ ਵੀ ਸੁੱਕ ਜਾਣਗੇ। ਤੇ ਦੀਵੇ ਆਪਾਂ ਥੋੜ੍ਹੇ ਜਿਹੇ ਲਏ ਆ, ਤੇ ਨਾਲ ਆਪਾਂ ਮੋਮਬੱਤੀਆਂ ਲਾਵਾਂਗੇ ਰਾਤ ਨੂੰ।
ਤੇ ਇਹ ਵੀ ਕੰਮ ਆਪਣਾ ਹੋ ਗਿਆ। ਬਸ ਹੁਣ ਸਬਜ਼ੀ ਵਗੈਰਾ ਦਾ ਕੰਮ ਰਹਿ ਗਿਆ, ਉਹ ਬਣਾਉਂਦੇ ਆ। ਫਿਰ ਸ਼ਾਮ ਨੂੰ ਗੁਰਦੁਆਰੇ ਜਾਵਾਂਗੇ, ਉੱਥੇ ਆਪਾਂ ਮੱਥਾ ਟੇਕ ਕੇ ਆਵਾਂਗੇ। ਹੁਣ ਆਪਾਂ ਸਬਜ਼ੀ ਬਣਾਉਣ ਲੱਗੇ ਆ ਤੇ ਸਬਜ਼ੀ ਇੱਥੇ ਆਪਾਂ ਮਟਰ ਪਨੀਰ ਜਿਹੜਾ ਕੱਟ ਲਿਆ ਸੀ ਮੈਂ, ਇੰਨੇ ਇੰਨੇ ਕੁ ਸ਼ੇਪ ਦਾ ਜਿਹੜਾ ਕੱਟ ਲਿਆ ਏ। ਮਟਰ ਲੈ ਲਏ ਨੇ, ਮਟਰ ਘੱਟ ਹੀ ਪਾਏ ਆਪਾਂ, ਮਟਰ ਘੱਟ ਹੀ ਪਾਉਂਦੇ ਹੁੰਦੇ ਆ ਪਨੀਰ ਵਾਲੀ ਸਬਜ਼ੀ 'ਚ ਅਸੀਂ। ਤੇ ਟਮਾਟਰ, ਅਦਰਕ, ਲਸਣ, ਪਿਆਜ਼, ਧਨੀਆ। ਤੇ ਆਹ ਮਟਰ ਮੈਂ ਥੋੜ੍ਹੇ ਹੀ ਰੱਖ ਲਏ ਨੇ, ਇਹ ਹਸਬੈਂਡ ਕਹਿੰਦੇ ਮੈਨੂੰ ਇਹਦੀ ਪਨੀਰ ਦੀ ਭੁਰਜੀ ਬਣਾ ਦੀ ਵਿੱਚ ਮਟਰ ਪਾ ਕੇ। ਤੇ ਥੋੜ੍ਹਾ ਜਿਹਾ ਮੈਂ ਪਨੀਰ ਉਹਨਾਂ ਲਈ ਰੱਖ ਲਿਆ ਏ। ਆਹ ਦੇਖੋ ਜੀ, ਆਹ ਪਨੀਰ ਉਹਨਾਂ ਲਈ ਰੱਖ ਲਿੱਤਾ। ਤੇ ਇੱਥੇ ਆਪਾਂ ਰੱਖ ਲਿਆ, ਪਹਿਲਾਂ ਤੇਲ ਪਾਵਾਂਗੇ ਸਰ੍ਹੋਂ ਦਾ, ਤੇ ਜਦ ਤੱਕ ਤੇਲ ਆਪਣਾ ਗਰਮ ਹੋਏਗਾ ਚੰਗੀ ਤਰ੍ਹਾਂ ਨਾਲ, ਕੜੱਤਣ ਇਹਦੀ ਖਤਮ ਹੋਵੇਗੀ, ਤੇ ਤਦ ਤੱਕ ਆਪਾਂ ਪਿਆਜ਼ ਆ ਜਿਹੜਾ, ਟਮਾਟਰ ਨੇ, ਸਾਰਾ ਕੁਛ ਆ ਜਿਹੜਾ ਗ੍ਰਾਈਂਡ ਕਰ ਲੈਂਦੇ ਹਾਂ ਗ੍ਰਾਈਂਡਰ 'ਚ ਪਾ ਕੇ। ਲਓ ਜੀ, ਤੇਲ ਆਪਾਂ ਪਾ ਦਿੱਤਾ। ਤਦ ਤੱਕ ਲਈ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਕੇ ਰੱਖ ਲੈਂਦੇ ਹਾਂ। ਟਮਾਟਰ ਵੀ ਪੀਸ ਲੈਂਦੇ ਹਾਂ ਤੇ ਪਿਆਜ਼, ਅਦਰਕ, ਲਸਣ। ਹਾਂਜੀ, ਇਹ ਪਨੀਰ ਭਾਲਦੀ ਆ, ਨੀਚੇ ਖੜੀ ਆ। ਹਾਂਜੀ, ਪਟਾਕੇ ਚੱਲਦੇ ਆ, ਅੰਦਰ ਭੱਜ ਜਾ। ਉਹ ਭਰ ਗਈ। ਹਾਂ, ਦੇਖੋ ਹੁਣ ਫਰਿੱਜ ਥੱਲੇ ਵੜ ਗਈ। ਇਹਨੇ ਇੱਥੇ ਹੀ ਬੈਠੇ ਰਹਿਣਾ ਬਸ ਫਰਿੱਜ ਥੱਲੇ, ਜਦ ਕੋਈ ਪਟਾਕਾ ਚਲਾਉਂਦਾ ਜਦ ਭੱਜ ਲੈਂਦੀ ਆ ਫਿਰ ਅੰਦਰ ਨੂੰ। ਲਓ ਜੀ, ਤੜਕਾ ਆਪਾਂ ਕਰ ਲਈਏ ਗ੍ਰਾਈਂਡ। ਲਓ ਜੀ, ਆਪਣਾ ਸਾਰਾ ਸਮਾਨ ਰੈਡੀ ਹੋ ਗਿਆ। ਅਦਰਕ, ਲਸਣ, ਪਿਆਜ਼ ਆਪਾਂ ਪੀਸ ਲਿਆ ਤੇ ਇੱਧਰ ਆਪਣਾ ਤੇਲ ਵੀ ਗਰਮ ਆ ਤੇ ਹੁਣ ਆਪਾਂ ਲਗਾਉਂਦੇ ਆ ਤੜਕਾ। ਇੱਧਰ ਦਾਦੀ ਪੋਤਾ ਦੀ ਸਾਡੀ ਹੋ ਰਹੀ ਆ ਲੜਾਈ, ਕਿਉਂਕਿ ਇਹਦੇ ਪਾਪਾ ਲੱਗੇ ਹੋਏ ਨੇ ਕੋਠੇ ਤੇ ਲੜੀਆਂ ਲਗਾਉਣ ਤੇ ਉਹ ਫਿਰ ਉੱਪਰ ਜਾਂਦਾ ਵਾ ਤੇ ਦਾਦੀ ਘੂਰਦੀ ਆ ਉਹਨੂੰ ਵੀ ਉੱਪਰ ਨਹੀਂ ਜਾਣਾ। ਇਹ ਲੜ ਰਹੇ ਨੇ ਦੋਨੇ ਜਾਣੇ, ਵਿੱਚ ਆਵਾਜ਼ ਆਊਗੀ ਤਾਂ ਉਹਨੂੰ ਇਗਨੋਰ ਕਰਿਓ ਜੀ। ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂ ਕਰਦੇ ਹਾਂ ਪਨੀਰ ਬਣਾਉਣਾ, ਮਟਰ ਪਨੀਰ। ਲਓ ਜੀ, ਜੀਰਾ ਤੇ ਪੇਸਟ। ਲਓ ਜੀ, ਪਹਿਲਾਂ ਆਪਾਂ ਤੜਕਾ ਲਾਉਂਦੇ ਹਾਂ ਥੋੜ੍ਹਾ ਜਿਹਾ ਭੁੰਨ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਟਮਾਟਰ ਪੇਸਟ ਕੀਤਾ ਹੋਇਆ। ਲਓ ਜੀ, ਇੱਥੇ ਆਪਾਂ ਤੜਕਾ ਲੈਂਦੇ ਹਾਂ ਭੁੰਨ, ਫਿਰ ਇਹਦੇ ਵਿੱਚ ਟਮਾਟਰ ਗ੍ਰਾਈਂਡ ਕਰਕੇ ਪਾਵਾਂਗੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਨੇ ਜੀ? ਤੇ ਸਾਰੇ ਦੱਸਿਓ ਕਿ ਤੁਹਾਡੇ ਜਿਹੜੇ ਦੀਵਾਲੀ ਦਾ ਤਿਉਹਾਰ ਆ ਵੀਹ ਨੂੰ ਮਨਾਇਆ ਜਾ ਰਿਹਾ ਜਾਂ ਇੱਕੀ ਨੂੰ? ਤੇ ਸਾਡੇ ਤਾਂ ਇੱਕੀ ਤਰੀਕ ਨੂੰ ਮਨਾਇਆ ਜਾ ਰਿਹਾ, ਕਿਸੇ ਕਿਸੇ ਪਿੰਡਾਂ ਦੇ ਵਿੱਚ ਵੀਹ ਨੂੰ ਮਨਾਇਆ ਜਾ ਰਿਹਾ ਤੇ ਆਪਣੇ ਇੱਕੀ ਨੂੰ ਆਪਾਂ ਦੀਵਾਲੀ ਦਾ ਤਿਉਹਾਰ ਮਨਾਇਆ ਜੀ। ਤੇ ਅੱਜ ਇੱਕੀ ਤਰੀਕ ਸੀ ਤੇ ਆਪਾਂ ਦੀਵਾਲੀ ਦਾ ਦਿਨ ਸੀ ਜਿਹੜਾ ਅੱਜ ਦਾ, ਆਪਾਂ ਲੱਗੇ ਹੋਏ ਸੀ ਇੰਜੋਏ ਕਰਨ। ਤੇ ਬਾਕੀ ਰੋਟੀ ਪਾਣੀ ਦਾ ਬਣਾਉਣ। ਤੇ ਤੁਸੀਂ ਦੱਸਿਓ ਵੀ ਤੁਹਾਡੇ ਕਿੰਨੀ ਤਰੀਕ ਨੂੰ ਦੀਵਾਲੀ ਹੈ ਜਿਹੜੀ ਮਨਾਈ ਗਈ ਆ। ਤੇ ਦੀਵਾਲੀ ਦਾ ਤਿਉਹਾਰ ਹਰ ਇੱਕ ਭੈਣ ਭਰਾ ਲਈ, ਹਰ ਇੱਕ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ। ਪਰਮਾਤਮਾ ਸਾਰਿਆਂ ਨੂੰ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਸਾਰਿਆਂ ਦੇ ਘਰਾਂ ਵਿੱਚ ਬਰਕਤਾਂ ਪਾਵੇ ਜੀ। ਲਓ ਜੀ, ਇੱਥੇ ਆਪਾਂ ਟਮਾਟਰ ਪਾ ਦਿੱਤਾ ਹੈ ਜੀ। ਚੰਗੀ ਤਰ੍ਹਾਂ ਇਹਨੂੰ ਭੁੰਨ ਲਵਾਂਗੇ ਪਹਿਲਾਂ ਟਮਾਟਰ ਪਾ ਕੇ, ਫਿਰ ਇਹਦੇ ਵਿੱਚ ਆਪਾਂ ਮਸਾਲੇ ਆ ਜਿਹੜੇ ਪਾਵਾਂਗੇ, ਬੇਸਿਕ ਮਸਾਲੇ। ਮੋਸਟਲੀ ਅਸੀਂ ਦੀਵਾਲੀ ਵਾਲੇ ਦਿਨ ਜਿਹੜਾ ਮਟਰ ਪਨੀਰ ਬਣਾਉਂਦੇ ਹੁੰਦੇ ਹਾਂ ਅਤੇ ਖਾਣ ਨੂੰ ਵਧੀਆ ਲੱਗਦਾ ਜੀ ਇਹੀ। ਅਤੇ ਪਹਿਲਾਂ ਹੁੰਦਾ ਸੀ ਗੋਭੀ ਵਗੈਰਾ ਬਣਦੀ ਹੁੰਦੀ ਸੀ ਪਹਿਲਾਂ, ਜਦੋਂ ਅਸੀਂ ਛੋਟੇ ਹੁੰਦੇ ਸੀ ਬਚਪਨ ਦੇ ਵਿੱਚ, ਅਤੇ ਘਰ ਦੇ ਜਿਹੜੇ ਗੋਭੀ ਦੀ ਸਬਜ਼ੀ ਬਣਾਉਂਦੇ ਹੁੰਦੇ ਸੀ। ਹੁਣ ਤਾਂ ਮਟਰ ਪਨੀਰ ਆ ਜਿਹੜਾ ਹਰ ਇੱਕ ਘਰ ਦੇ ਵਿੱਚ ਬਣਦਾ ਵਾ। ਅਤੇ ਇੱਕ ਸਾਈਡ ਮੈਂ ਪਾਣੀ ਗਰਮ ਰੱਖਿਆ ਹੋਇਆ ਅਤੇ ਉਹ ਵੀ ਇਹਦੇ ਵਿੱਚ ਪਾਵਾਂਗੇ ਆਪਾਂ ਕੇਤਲੀ ਦੇ ਵਿੱਚ। ਇੱਥੇ ਆਪਾਂ ਬੇਸਿਕ ਮਸਾਲੇ ਆ ਜਿਹੜੇ ਉਹ ਪਾ ਦੂੰਗੀ ਮੈਂ। ਇੱਥੇ ਮੈਨੂੰ ਆਵਾਜ਼ ਆ ਜਿਹੜੀ ਵੋਇਸ ਓਵਰ ਕਰਨੀ ਪਈ ਆ, ਕਿਉਂਕਿ ਬਹੁਤ ਜ਼ਿਆਦਾ ਵਿੱਚ ਆਵਾਜ਼ਾਂ ਆ ਰਹੀਆਂ ਸੀ ਅਤੇ ਇਸ ਕਰਕੇ ਆਪਾਂ ਵੋਇਸ ਓਵਰ ਕੀਤੀ ਸੀ। ਅਤੇ ਲਓ ਜੀ, ਤੁਸੀਂ ਵੀ ਦੱਸਿਓ ਇਸ ਤਰ੍ਹਾਂ ਹੀ ਬਣਾਉਂਦੇ ਆ ਮਟਰ ਪਨੀਰ ਦੀ ਸਬਜ਼ੀ ਹੈ ਜਿਹੜੀ। ਅਤੇ ਪਨੀਰ ਆਪਾਂ ਬਾਅਦ ਵਿੱਚ ਇਹਦੇ ਪਾਵਾਂਗੇ, ਉਹਨੂੰ ਰੋਸਟ ਕਰ ਲਵਾਂਗੇ ਹਲਕਾ ਜਿਹਾ ਤੇਲ ਦੇ ਵਿੱਚ, ਫਿਰ ਇਹਦੇ ਵਿੱਚ ਪਾਵਾਂਗੇ ਪਨੀਰ। ਫਿਲਹਾਲ ਲਈ ਆਪਾਂ ਬਸ ਤੜਕਾ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮੇਨ ਤੜਕਾ ਹੁੰਦਾ ਜੀ, ਤੜਕਾ ਚੰਗੀ ਤਰ੍ਹਾਂ ਨਾਲ ਭੁੱਜ ਜਾਵੇ ਤਾਂ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ ਜੀ। ਅਤੇ ਇੱਥੇ ਆਪਾਂ ਤੜਕਾ ਚੰਗੀ ਤਰ੍ਹਾਂ ਭੁੰਨ ਲਵਾਂਗੇ ਪਹਿਲਾਂ, ਜਦੋਂ ਤੱਕ ਇਹ ਆਪਣੇ ਵਿੱਚੋਂ ਤੇਲ ਨਾ ਛੱਡ ਦੇਵੇ, ਸਾਰੇ ਮਸਾਲਿਆਂ ਦੇ ਵਿੱਚੋਂ ਤੇਲ ਛੱਡ ਨਾ ਦੇਵੇ। ਫਿਰ ਇਹਦੇ ਵਿੱਚ ਆਪਾਂ ਮਟਰ ਪਾਵਾਂਗੇ। ਲਓ ਜੀ, ਇਹਦੇ ਵਿੱਚ ਹੁਣ ਆਪਾਂ ਗਰਮ ਪਾਣੀ ਪਾਵਾਂਗੇ ਅਤੇ ਤੁਸੀਂ ਵੀ ਗਰਮ ਪਾਣੀ ਹੀ ਪਾਇਆ ਕਰੋ, ਕੋਈ ਵੀ ਦਾਲ ਸਬਜ਼ੀ ਹੈ ਉਹਦੇ ਵਿੱਚ ਗਰਮ ਪਾਣੀ ਹੀ ਪਾਇਆ ਕਰੋ, ਠੰਡਾ ਪਾਣੀ ਬਿਲਕੁਲ ਨਾ ਯੂਜ਼ ਕਰਿਆ ਕਰੋ। ਅਤੇ ਲੋੜ ਮੁਤਾਬਕ ਆਪਾਂ ਪਹਿਲਾਂ ਪਾਣੀ ਪਾ ਲਵਾਂਗੇ, ਚੰਗੀ ਤਰ੍ਹਾਂ ਨਾਲ ਇਹਨੂੰ ਮਸਾਲੇ ਨੂੰ ਰਝਾਵਾਂਗੇ। ਅਤੇ ਨਾਲ ਹੀ ਫਿਰ ਮੈਂ ਇੱਕ ਸਾਈਡ ਪਨੀਰ, ਜਿਹੜੀ ਆਪਾਂ ਪਨੀਰ ਦੀ ਭੁਰਜੀ ਬਣਾਉਣੀ ਸੀ, ਉਹ ਵੀ ਮੈਂ ਬਣਾਉਣੀ ਆ, ਅਤੇ ਉਹ ਵੀ ਆਪਾਂ ਦੂਸਰੀ ਸਾਈਡ ਬਣਾਉਣੀ ਸ਼ੁਰੂ ਕਰਾਂਗੇ। ਲਓ ਜੀ, ਇੱਥੇ ਆਪਣੇ ਚੰਗੀ ਤਰ੍ਹਾਂ ਮਸਾਲੇ ਪੱਕ ਗਏ ਸੀ ਅਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ। ਮਟਰ ਪਾ ਕੇ ਇਹਨੂੰ ਆਪਾਂ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਹਲਕੇ ਜਿਹੇ ਮਟਰ ਆ ਜਿਹੜੇ ਰੋਸਟ ਨਹੀਂ ਹੋ ਜਾਂਦੇ। ਅਤੇ ਇੱਥੇ ਜਿਹੜੇ ਮੈਂ ਪਨੀਰ ਦੀ ਭੁਰਜੀ ਲਈ ਮਟਰ ਰੱਖੇ ਸੀ, ਮੈਂ ਉਹ ਵੀ ਵਿੱਚ ਹੀ ਪਾ ਦੇ ਦਿੱਤੇ ਸੀ। ਮੰਮੀ ਕਹਿੰਦੇ ਫਿਰ ਵੀ ਥੋੜ੍ਹੇ ਜਿਹੇ ਹੀ ਨੇ ਅਤੇ ਇਹਨਾਂ ਨੂੰ ਵੀ ਪਾ ਲਾ, ਕਿਉਂਕਿ ਅਸੀਂ ਇੱਕ ਲੈ ਕੇ ਆਏ ਸੀ ਮਟਰ, ਫਰੋਜ਼ਨ ਮਟਰ ਦਾ ਪੈਕਟ, ਅਤੇ ਇੱਕ ਆਪਾਂ ਖੁੱਲ੍ਹੇ ਮਟਰ ਲੈ ਕੇ ਆਏ ਸੀ ਤਾਜ਼ੇ, ਉਹ ਆਪਾਂ ਮਟਰ ਪਨੀਰ ਬਣਾ ਲਈ ਉਹਦੀ ਸਬਜ਼ੀ। ਅਤੇ ਬਾਕੀ ਜਿਹੜੇ ਫਰੋਜ਼ਨ ਸੀ ਉਹ ਮੈਂ ਫਿਰ ਪਨੀਰ ਦੀ ਭੁਰਜੀ ਆ ਜਿਹੜੀ ਉਹਦੇ ਨਾਲ ਬਣਾ ਲਵਾਂਗੇ ਆਪਾਂ। ਅਤੇ ਇੱਥੇ ਆਪਾਂ ਤੇਲ ਗਰਮ ਕਰ ਲਿਆ ਏ ਅਤੇ ਨਾਲ ਹੀ ਮੈਂ ਤੜਕਾ ਵਗੈਰਾ ਕੱਟ ਲਿਆ ਸੀ।
ਇਹਦੇ ਲਈ ਵੀ ਆਪਾਂ ਲਸਣ, ਅਦਰਕ ਅਤੇ ਬਰੀਕ ਪਿਆਜ਼ ਆ ਜਿਹੜਾ ਮੈਂ ਕੱਟ ਲਿਆ ਸੀ। ਇੱਥੇ ਆਪਾਂ ਗ੍ਰਾਈਂਡ ਕਰਕੇ ਨਹੀਂ ਪਾਉਣਾ ਪਿਆਜ਼, ਬਰੀਕ ਕੱਟ ਕੇ ਹੀ ਪਾਵਾਂਗੇ। ਲਸਣ ਅਤੇ ਅਦਰਕ ਮੈਂ ਵਿੱਚ ਬਰੀਕ ਕੱਟ ਲਿਆ ਸੀ ਅਤੇ ਨਾਲ ਹੀ ਟਮਾਟਰ ਕੱਟ ਕੇ ਰੱਖ ਲਿਆ ਸੀ। ਦੂਸਰੇ ਸਾਈਡ ਮੈਂ ਗੈਸ ਦੇ ਉੱਤੇ ਰੱਖ ਦਿੱਤੀ ਸੀ ਪਨੀਰ ਦੀ ਸਬਜ਼ੀ ਹੈ ਜਿਹੜੀ, ਅਤੇ ਜਦ ਤੱਕ ਮੇਰੀ ਪਨੀਰ ਦੀ ਜਿਹੜੀ ਭੁਰਜੀ ਆ ਬਣੂਗੀ, ਤਦ ਤੱਕ ਆਪਣੇ ਜਿਹੜੇ ਮਟਰ ਨੇ ਉੱਧਰ ਉਹ ਸੋਫਟ ਜਿਹੇ ਹੋ ਜਾਣਗੇ, ਹਲਕੇ ਜਿਹੇ, ਅਤੇ ਫਿਰ ਆਪਾਂ ਉਹਦੇ ਵਿੱਚ ਪਨੀਰ ਆ ਰੋਸਟ ਕਰਕੇ ਪਾਵਾਂਗੇ। ਤੁਸੀਂ ਵੀ ਦੱਸਿਓ ਕਿ ਕੀ ਕੀ ਬਣਾਇਆ ਤੁਸੀਂ ਅੱਜ ਦੀਵਾਲੀ ਦੇ ਤਿਉਹਾਰ 'ਤੇ। ਅਸੀਂ ਵੈਸੇ ਇਸੇ ਤਰ੍ਹਾਂ ਹੀ ਮਨਾਉਂਦੇ ਹੁੰਦੇ ਹਾਂ ਦੀਵਾਲੀ ਦਾ ਤਿਉਹਾਰ ਆ, ਕਿਉਂਕਿ ਡਰਿੰਕ ਵਗੈਰਾ ਤਾਂ ਆਪਣੇ ਘਰ ਦੇ ਵਿੱਚ ਕੋਈ ਕਰਦਾ ਨਹੀਂ, ਅਤੇ ਬਾਕੀ ਬਸ ਖਾਣ ਪੀਣ ਦਾ ਹੀ ਹੁੰਦਾ ਵਾ ਸਭ ਨੂੰ। ਵਧੀਆ ਦਾਲ ਸਬਜ਼ੀ ਉਹੀ ਘਰ ਦੇ ਵਿੱਚ ਬਣ ਕੇ ਖਾਧੀ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ ਜੀ। ਅਤੇ ਇੱਥੇ ਚਾਰ ਕੁ ਦਾ ਟਾਈਮ ਹੋ ਗਿਆ ਸੀ ਅਤੇ ਮੈਂ ਸਬਜ਼ੀ ਵਗੈਰਾ ਜਿਹੜੀ ਪਹਿਲਾਂ ਹੀ ਬਣਾਉਣੀ ਸ਼ੁਰੂ ਕਰਤੀ ਸੀ, ਕਿਉਂਕਿ ਫਿਰ ਗੁਰਦੁਆਰਾ ਸਾਹਿਬ ਜਾਣਾ ਸੀ ਅਤੇ ਫਿਰ ਉੱਥੇ ਮੱਥਾ ਟੇਕਣ ਨੂੰ ਟਾਈਮ ਲੱਗ ਜਾਂਦਾ। ਫਿਰ ਮੈਂ ਸਬਜ਼ੀ ਵਗੈਰਾ ਬਣਾ ਕੇ ਰੱਖ ਗਈ ਸੀ ਘਰੇ ਅਤੇ ਫਿਰ ਬਾਅਦ ਵਿੱਚ ਹੀ ਮੈਂ ਮੱਥਾ ਟੇਕਣ ਗਈ ਸੀ। ਲਓ ਜੀ, ਇੱਥੇ ਮੈਂ ਹਲਕਾ ਜਿਹਾ ਤੜਕਾ ਭੁੰਨ ਗਿਆ ਸੀ ਆਪਣਾ ਅਤੇ ਨਾਲ ਹੀ ਟਮਾਟਰ ਅਤੇ ਆਪਾਂ ਮਟਰ ਪਾ ਦਿੱਤੇ ਨੇ। ਫਿਰ ਨਾਲ ਹੀ ਇਹਦੇ ਪੱਕ ਜਾਣਗੇ ਮਟਰ ਵੀ, ਅਤੇ ਨਾਲ ਹੀ ਮੈਂ ਇਹਦੇ ਜਿਹੜਾ ਵੀ ਮਸਾਲਾ ਵਾ, ਹਲਦੀ, ਨਮਕ ਅਤੇ ਮਿਰਚ, ਉਹ ਪਾ ਦੇਵਾਂਗੇ ਆਪਾਂ। ਨਾਲ ਹੀ ਪੱਕ ਜਾਏਗਾ ਅਤੇ ਨਾਲ ਹੀ ਮਟਰ ਪੱਕ ਜਾਣਗੇ। ਜਿਹੜੇ ਫਰੋਜ਼ਨ ਮਟਰ ਹੁੰਦੇ ਨੇ ਨਾ, ਉਹ ਥੋੜ੍ਹੇ ਜਿਹੇ ਸੋਫਟ ਹੀ ਹੁੰਦੇ ਨੇ, ਜ਼ਿਆਦਾ ਉਹਨਾਂ ਨੂੰ ਉਹ ਕਰਨ ਦੀ ਲੋੜ ਨਹੀਂ ਹੈਗੀ। ਥੋੜ੍ਹੇ ਜਿਹੇ ਆਪਾਂ ਫਰਿੱਜ 'ਚ ਰੱਖੇ ਹੋਏ ਕਰਕੇ ਨਾ ਸੋਫਟ ਹੀ ਸੀ ਇਹ, ਅਤੇ ਮੈਂ ਗਰਮ ਪਾਣੀ ਪਾ ਕੇ ਰੱਖ ਦਿੱਤਾ ਸੀ ਪਹਿਲਾਂ ਇਹਨਾਂ 'ਚ, ਸੋਫਟ ਹੀ ਹੋ ਗਏ ਸੀ। ਇਸ ਕਰਕੇ ਆਪਾਂ ਸਾਰਾ ਕੁਛ ਵਿੱਚ ਹੀ ਪਾ ਕੇ ਥੋੜ੍ਹਾ ਕੁ ਟਾਈਮ ਇਹਨੂੰ ਹਲਕਾ ਜਿਹਾ ਜਦੋਂ ਫੁੱਟਣ ਜਿਹੇ ਲੱਗ ਗਏ ਆਪਣੇ ਮਟਰ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਨੀਰ ਪਾਵਾਂਗੇ। ਪਨੀਰ ਵੀ ਮੈਂ ਇੱਕ ਸਾਈਡ ਆ ਜਿਹੜਾ ਗ੍ਰਾਈਂਡ ਕਰਕੇ ਰੱਖ ਲਿਆ ਸੀ। ਲਓ ਜੀ, ਆਪਾਂ ਸਬਜ਼ੀ ਬਣਾ ਲਈਏ। ਅੱਜ ਆਪਣੀ ਜਿਹੜੀ ਵੀਡੀਓ ਸੀ ਉਹ ਕਾਫੀ ਲੰਬੀ ਹੋ ਗਈ ਹੈ ਅਤੇ ਇਸ ਕਰਕੇ ਮੈਂ ਇੱਥੋਂ ਸਬਜ਼ੀ ਵਾਲੀ ਵੀਡੀਓ ਜਿਹੜੀ ਫਾਸਟ ਕਰ ਰਹੀ ਹਾਂ।
ਲੋ ਜੀ, ਆਪਾਂ ਉੱਪਰ ਦੀਵੇ ਲਗਾਏ ਸੀ ਤੇ ਇੱਥੇ ਫਿਰ ਹੁਣ ਆਪਾਂ ਰੋਟੀ ਖਾਣ ਲੱਗ ਗਏ ਸੀ ਤੇ ਨਾਲ ਮੈਂ ਸੇਮੀਆਂ ਬਣਾ ਲਈਆਂ ਸੀ, ਸਲਾਦ ਹੋ ਗਿਆ ਸੀ ਤੇ ਫਰੂਟ ਹੋ ਗਏ ਸੀ, ਨਾਲ ਆਪਣੇ ਪਨੀਰ ਦੀ ਭੁਰਜੀ ਤੇ ਪਨੀਰ ਦੀ ਜਿਹੜੀ ਸਬਜ਼ੀ ਬਣਾਈ ਸੀ ਮਟਰ ਪਨੀਰ ਦੀ, ਉਹ ਹੋ ਗਈ ਸੀ, ਨਾਲ ਮਠਿਆਈ ਜੀ।
ਚੱਕੜੀ ਕਦੇ ਚੱਲਦੀ ਹੋਈ ਨਹੀਂ ਦੇਖੀ।
ਪਾਪਾ ਚਲਾਊਗਾ ਹੁਣ ਚੱਕਰੀ। ਸਿਮਰ ਦਾ ਜੀ ਹੱਥ ਮੱਚ ਗਿਆ ਸੀ ਗੂਠਾ ਦੀਵੇ ਨਾਲ। ਠੀਕ ਹੈ, ਠੀਕ ਹੈ ਨਾ?
ਹਾਂ।